ਰੁਕ ਜਾ, ਮੂੰਹ ਬੰਨਿਆ ਉਹਦਾ।
ਇਹ ਮਸਲਾ ਸੀਗਾ ਕੱਲ 19 ਤਰੀਕ ਨੂੰ 19/3 ਨੂੰ ਚੌਂਕੀ ਇੰਚਾਰਜ ਰਈਆ ਪਾਸ ਤਲਾਹ ਅਚਨਚੇਤ ਚੈਕਿੰਗ ਕਰ ਰਿਹਾ ਸੀ। ਉੱਥੇ ਬੈਂਕ ਲਾਗੇ ਪਿਛਲੇ ਪਾਸੇ ਖਾਲੀ ਜਗ੍ਹਾ ਪਈ ਹੈ। ਉੱਥੇ ਜਦ ਵੇਖਿਆ, ਇੱਕ ਆਦਮੀ ਘਬਰਾ ਗਿਆ। ਉਹਦਾ ਨਾਮ ਪੁੱਛਿਆ, ਉਹਨੇ ਦੱਸਿਆ ਨਾਂ ਆਪਣਾ ਹਰਬੰਸ ਸਿੰਘ ਸਾਨੂੰ ਸ਼ਿੰਗਾਰਾ ਸਿੰਘ। ਜਦੋਂ ਤੋਂ ਚੈਕਿੰਗ ਕੀਤੀ ਤੇ ਉਹ ਲਾਗੇ ਉਹਨੇ ਇੱਕ ਕਿਆਰੀ ਜਿਹੜੀ ਸੀ ਉਹ ਬੀਜੀ ਹੋਈ ਸੀ ਇਹਦੀ ਖਸਖਾਸ ਦੀ ਫਸਲ, ਜਿਹੜੀ ਗਾਂ ਭੁੱਕੀ ਬਣ ਜਾਂਦੀ ਹੈ।
ਉਹ ਭੁੱਕੀ ਬਣਾ ਕੇ ਵੇਚਦਾ ਸੀ ਜਾਂ ਫਿਰ ਖਾਣ?
ਨਹੀਂ, ਖਾਣ ਵਾਲਾ ਹੋਣਾ ਵਾ। ਮੌਕੇ ਦੇ ਉੱਤੇ ਜਿਹੜੀ ਫੜੀ ਗਈ ਉਹ ਕੱਚੇ ਸੀ ਬੂਟੇ ਅਜੇ ਤੇ ਉਹ ਗੋਡ ਰਿਹਾ ਸੀਗਾ ਤੇ ਮੌਕੇ ਤੇ ਫੜਿਆ ਗਿਆ। ਉਹ ਫੜ ਕੇ FIR ਦਰਜ ਕਰ ਦਿੱਤੀ ਗਈ, ਅੱਜ ਉਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ।
ਰੁਕ ਜਾ, ਮੂੰਹ ਬੰਨਿਆ ਉਹਦਾ।
ਇਹ ਮਸਲਾ ਸੀਗਾ ਕੱਲ 19 ਤਰੀਕ ਨੂੰ 19/3 ਨੂੰ ਚੌਂਕੀ ਇੰਚਾਰਜ ਰਈਆ ਪਾਸ ਤਲਾਹ ਅਚਨਚੇਤ ਚੈਕਿੰਗ ਕਰ ਰਿਹਾ ਸੀ। ਉੱਥੇ ਬੈਂਕ ਲਾਗੇ ਪਿਛਲੇ ਪਾਸੇ ਖਾਲੀ ਜਗ੍ਹਾ ਪਈ ਹੈ। ਉੱਥੇ ਜਦ ਵੇਖਿਆ, ਇੱਕ ਆਦਮੀ ਘਬਰਾ ਗਿਆ। ਉਹਦਾ ਨਾਮ ਪੁੱਛਿਆ, ਉਹਨੇ ਦੱਸਿਆ ਨਾਂ ਆਪਣਾ ਹਰਬੰਸ ਸਿੰਘ ਸਾਨੂੰ ਸ਼ਿੰਗਾਰਾ ਸਿੰਘ। ਜਦੋਂ ਤੋਂ ਚੈਕਿੰਗ ਕੀਤੀ ਤੇ ਉਹ ਲਾਗੇ ਉਹਨੇ ਇੱਕ ਕਿਆਰੀ ਜਿਹੜੀ ਸੀ ਉਹ ਬੀਜੀ ਹੋਈ ਸੀ ਇਹਦੀ ਖਸਖਾਸ ਦੀ ਫਸਲ, ਜਿਹੜੀ ਗਾਂ ਭੁੱਕੀ ਬਣ ਜਾਂਦੀ ਹੈ।
ਉਹ ਭੁੱਕੀ ਬਣਾ ਕੇ ਵੇਚਦਾ ਸੀ ਜਾਂ ਫਿਰ ਖਾਣ?
ਨਹੀਂ, ਖਾਣ ਵਾਲਾ ਹੋਣਾ ਵਾ। ਮੌਕੇ ਦੇ ਉੱਤੇ ਜਿਹੜੀ ਫੜੀ ਗਈ ਉਹ ਕੱਚੇ ਸੀ ਬੂਟੇ ਅਜੇ ਤੇ ਉਹ ਗੋਡ ਰਿਹਾ ਸੀਗਾ ਤੇ ਮੌਕੇ ਤੇ ਫੜਿਆ ਗਿਆ। ਉਹ ਫੜ ਕੇ FIR ਦਰਜ ਕਰ ਦਿੱਤੀ ਗਈ, ਅੱਜ ਉਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ।
ਰੁਕ ਜਾ, ਮੂੰਹ ਬੰਨਿਆ ਉਹਦਾ।
ਠੀਕ ਹੈ।
ਇਹ ਮਸਲਾ ਸੀਗਾ ਕੱਲ 19 ਤਰੀਕ ਨੂੰ, 19/3 ਨੂੰ ਚੌਂਕੀ ਇੰਚਾਰਜ ਰਈਆ ਪਾਸ ਤਲਾਹ ਅਚਨਚੇਤ ਚੈਕਿੰਗ ਕਰ ਰਿਹਾ ਸੀ। ਉੱਥੇ ਬੈਂਕ ਲਾਗੇ ਪਿਛਲੇ ਪਾਸੇ ਖਾਲੀ ਜਗ੍ਹਾ ਪਈ ਹੈ। ਉੱਥੇ ਜਦ ਵੇਖਿਆ, ਇੱਕ ਆਦਮੀ ਘਬਰਾ ਗਿਆ। ਉਹਦਾ ਨਾਮ ਪੁੱਛਿਆ, ਉਹਨੇ ਦੱਸਿਆ ਨਾਂ ਆਪਣਾ ਹਰਬੰਸ ਸਿੰਘ ਸਾਨੂੰ ਸ਼ਿੰਗਾਰਾ ਸਿੰਘ। ਜਦੋਂ ਤੋਂ ਚੈਕਿੰਗ ਕੀਤੀ ਤੇ ਉਹ ਲਾਗੇ ਉਹਨੇ ਇੱਕ ਕਿਆਰੀ ਜਿਹੜੀ ਸੀ ਉਹ ਬੀਜੀ ਹੋਈ ਸੀ ਇਹਦੀ ਖਸਖਾਸ ਦੀ ਫਸਲ, ਜਿਹੜੀ ਗਾਂ ਭੁੱਕੀ ਬਣ ਜਾਂਦੀ ਹੈ।
ਉਹ ਭੁੱਕੀ ਬਣਾ ਕੇ ਵੇਚਦਾ ਸੀ ਜਾਂ ਫਿਰ ਖਾਣ?
ਨਹੀਂ, ਖਾਣ ਵਾਲਾ ਹੋਣਾ ਵਾ। ਮੌਕੇ ਦੇ ਉੱਤੇ ਜਿਹੜੀ ਫੜੀ ਗਈ, ਉਹ ਕੱਚੇ ਸੀ ਬੂਟੇ ਅਜੇ ਤੇ ਉਹ ਗੋਡ ਰਿਹਾ ਸੀਗਾ ਤੇ ਮੌਕੇ ਤੇ ਫੜਿਆ ਗਿਆ। ਉਹ ਫੜ ਕੇ FIR ਦਰਜ ਕਰ ਦਿੱਤੀ ਗਈ, ਅੱਜ ਉਹਨੂੰ ਕੋਰਟ 'ਚ ਪੇਸ਼ ਕਰ ਦਿੱਤਾ ਗਿਆ।